ਛੋਡੋ ਵੇਖ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਇਸ ਸ਼ਬਦ ਨੂੰ ਕੋਟ ਕਰਕੇ ਮੈਂ ਪੰਜ ਸੌ ਅਠਾਨਵੇਂ ਨੰਬਰ ਪੇਜ ਦੇ ਉੱਪਰ ਸ਼ਬਦ ਹੈ, ਰਾਗ ਸੋਰਠ ਮਹਿਲਾ ਪਹਿਲਾ, ਪਹਿਲੇ ਪਾਤਸ਼ਾਹ ਦਾ ਸ਼ਬਦ ਹੈ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਭਾਜੀ ਵੇਖ ਤੇ ਭੇਖ ਦੀ, ਇਹਦੇ ਵਿੱਚ ਹਰ ਬੰਦਾ ਉਲਝ ਕੇ ਰਹਿ ਜਾਂਦਾ ਆ, ਕਿਉਂਕਿ ਇੱਕ ਸੈੱਟ ਟ੍ਰੇਡਮਾਰਕ ਬਣ ਗਿਆ ਆ ਵੇਖ ਤੇ ਭੇਖ ਦਾ। ਜਦੋਂ ਫਿਲਮ ਪੀਕੇ ਆਈ ਆ ਨਾ, ਉਹਦੇ ਵਿੱਚ ਅਮੀਰ ਖਾਨ ਨੇ ਕਿਹਾ ਵੀ ਬੰਦਾ ਕੋਈ ਵੀ ਹੋਵੇ ਉਹ ਭੇਖ ਦੇ ਨਾਲ ਚੇਂਜ ਹੋ ਸਕਦਾ ਬੰਦਾ। ਪੀਕੇ ਫਿਲਮ ਦੇ ਵਿੱਚ ਪਹਿਲਾਂ ਉਹਨੇ ਜਿਹੜਾ ਹਿੰਦੂ ਆ ਉਹਦੇ ਟੋਪੀ ਪਾ ਦਿੱਤੀ, ਨਕਲੀ ਦਾੜ੍ਹੀ ਲਾ ਦਿੱਤੀ ਔਰ ਉਹਨੂੰ ਇੱਕ ਕਿਹਾ ਵੀ ਇਹ ਹੁਣ ਦੱਸੋ ਵੀ ਬੰਦਾ ਕੌਣ ਹੈ। ਜਿਹੜਾ ਵੀ ਦੇਖਦਾ ਸੀ ਕਹਿੰਦਾ ਇਹ ਮੁਸਲਮਾਨ ਹੈ। ਜਿਹੜਾ ਮੁਸਲਮਾਨ ਸੀ ਉਹਨੂੰ ਉਹਨੇ ਗੌਣ ਪਾ ਦਿੱਤਾ, ਪਾਦਰੀ ਵਾਲਾ ਚਰਚ ਗਲ ਚ ਪਾ ਦਿੱਤਾ, ਕ੍ਰੋਸ ਪਾ ਦਿੱਤਾ ਗਲ ਚ। ਜਦੋਂ ਲੋਕਾਂ ਨੂੰ ਪੁੱਛਿਆ ਇਹ ਕੌਣ ਹੈ, ਉਹ ਕਹਿੰਦੇ ਕ੍ਰਿਸਚਨ ਆ। ਤੇ ਜਿਹੜਾ ਕ੍ਰਿਸਚਨ ਸੀ ਉਹਦੇ ਗਲ ਚ ਜਨੇਊ ਪਾ ਕੇ ਧੋਤੀ ਲਵਾ ਕੇ ਉਹਨੂੰ ਕਹਿ ਦਿੱਤਾ ਵੀ ਇਹ ਦੱਸੋ ਕੌਣ ਹੈ ਜੀ, ਰਾਮ ਦੀ ਮੂਰਤੀ ਗਲ ਚ ਪਾਈ ਆ ਜਾਂ ਕੁਛ ਵੀ ਆ, ਇਹ ਹਿੰਦੂ ਆ। ਸੋ ਇਹ ਕੰਮ ਉਸ ਟਾਈਮ ਵੀ ਹੋ ਰਿਹਾ ਸੀ, ਤਾਂ ਹੀ ਬਾਬਾ ਨਾਨਕ ਪਾਤਸ਼ਾਹ ਨੇ ਕਿਹਾ ਛੋਡੋ ਵੇਖ ਭੇਖ ਚਤੁਰਾਈ। ਵੇਖ ਤੇ ਭੇਖ ਦੇ ਨਾਲ ਚਤੁਰਾਈ ਐਡ ਕਰ ਦਿੱਤੀ। ਚਤੁਰ ਬੰਦਾ ਹੀ ਵੇਖ ਤੇ ਭੇਖ ਦੇ ਨਾਂ ਤੇ ਲੁੱਟੂ, ਇਹ ਗੁਰੂ ਪਾਤਸ਼ਾਹ ਨੂੰ ਪਤਾ ਸੀ। ਪਰ ਅੱਜ ਕੀ ਹੋ ਰਿਹਾ? ਅੱਜ ਵੀ ਉਹੀ ਹੋ ਰਿਹਾ, ਵੇਖ ਤੇ ਭੇਖ, ਵੇਖ ਤੇ ਭੇਖ ਦੇਖ ਕੇ ਹੀ ਲੋਕਾਂ ਨੂੰ ਜੱਜ ਕੀਤਾ ਜਾ ਰਿਹਾ ਵੀ ਜੇ ਤਾਂ ਮਹਿਰੋਂ ਵਰਗੇ ਜਾਂ ਅੰਮ੍ਰਿਤਪਾਲ ਵਰਗੇ ਜਾਂ ਹੋਰ ਅਨੰਤ ਬਾਬੇ ਜਿਹੜੇ ਆ ਭੇਖ ਬਣਾ ਕੇ ਹੱਥ 'ਚ ਮਾਲਾ ਫੜ ਲਈ, ਅੱਖਾਂ ਤਾਂਹ ਨੂੰ ਚਾੜ੍ਹ ਲਈਆਂ, ਦਮਾਲਾ ਬੰਨ੍ਹ ਲਿਆ, ਖੰਡਾ ਲਾ ਲਿਆ, ਭੇਖ ਦੇਖ ਕੇ ਹਰ ਬੰਦਾ ਕਹਿੰਦਾ ਇਹ ਬਾਬਾ ਜੀ ਆ, ਇਹ ਧਾਰਮਿਕ ਬੰਦਾ ਆ, ਸਿਰਫ ਪਹਿਰਾਵਾ ਦੇਖ ਕੇ। ਸੁਰਤ ਸੀਰਤ ਉਹਦੀ ਗੱਲਬਾਤ ਉਹ ਬਾਅਦ ਦੀਆਂ ਗੱਲਾਂ। ਔਰ ਉਹਨੂੰ ਇੱਕ ਕਿਹਾ ਵੀ ਇਹ ਹੁਣ ਦੱਸੋ ਵੀ ਬੰਦਾ ਕੌਣ ਹੈ। ਜਿਹੜਾ ਵੀ ਦੇਖਦਾ ਸੀ ਕਹਿੰਦਾ ਇਹ ਮੁਸਲਮਾਨ ਹੈ। ਜਿਹੜਾ ਮੁਸਲਮਾਨ ਸੀ ਉਹਨੂੰ ਉਹਨੇ ਗੌਣ ਪਾ ਦਿੱਤਾ, ਪਾਦਰੀ ਵਾਲਾ ਚਰਚ ਗਲ ਚ ਪਾ ਦਿੱਤਾ, ਕ੍ਰੋਸ ਪਾ ਦਿੱਤਾ ਗਲ ਚ। ਜਦੋਂ ਲੋਕਾਂ ਨੂੰ ਪੁੱਛਿਆ ਇਹ ਕੌਣ ਹੈ, ਉਹ ਕਹਿੰਦੇ ਕ੍ਰਿਸਚਨ ਆ। ਤੇ ਜਿਹੜਾ ਕ੍ਰਿਸਚਨ ਸੀ ਉਹਦੇ ਗਲ ਚ ਜਨੇਊ ਪਾ ਕੇ ਧੋਤੀ ਲਵਾ ਕੇ ਉਹਨੂੰ ਕਹਿ ਦਿੱਤਾ ਵੀ ਇਹ ਦੱਸੋ ਕੌਣ ਹੈ ਜੀ, ਰਾਮ ਦੀ ਮੂਰਤੀ ਗਲ ਚ ਪਾਈ ਆ ਜਾਂ ਕੁਛ ਵੀ ਆ, ਇਹ ਹਿੰਦੂ ਆ। ਸੋ ਇਹ ਕੰਮ ਉਸ ਟਾਈਮ ਵੀ ਹੋ ਰਿਹਾ ਸੀ, ਤਾਂ ਹੀ ਬਾਬਾ ਨਾਨਕ ਪਾਤਸ਼ਾਹ ਨੇ ਕਿਹਾ ਛੋਡੋ ਵੇਖ ਭੇਖ ਚਤੁਰਾਈ। ਵੇਖ ਤੇ ਭੇਖ ਦੇ ਨਾਲ ਚਤੁਰਾਈ ਐਡ ਕਰ ਦਿੱਤੀ।
ਚਤੁਰ ਬੰਦਾ ਹੀ ਵੇਖ ਤੇ ਭੇਖ ਦੇ ਨਾਂ ਤੇ ਲੁੱਟੂ, ਇਹ ਗੁਰੂ ਪਾਤਸ਼ਾਹ ਨੂੰ ਪਤਾ ਸੀ। ਪਰ ਅੱਜ ਕੀ ਹੋ ਰਿਹਾ? ਅੱਜ ਵੀ ਉਹੀ ਹੋ ਰਿਹਾ, ਵੇਖ ਤੇ ਭੇਖ, ਵੇਖ ਤੇ ਭੇਖ ਦੇਖ ਕੇ ਹੀ ਲੋਕਾਂ ਨੂੰ ਜੱਜ ਕੀਤਾ ਜਾ ਰਿਹਾ ਵੀ ਜੇ ਤਾਂ ਮਹਿਰੋਂ ਵਰਗੇ ਜਾਂ ਅੰਮ੍ਰਿਤਪਾਲ ਵਰਗੇ ਜਾਂ ਹੋਰ ਅਨੰਤ ਬਾਬੇ ਜਿਹੜੇ ਆ ਭੇਖ ਬਣਾ ਕੇ ਹੱਥ 'ਚ ਮਾਲਾ ਫੜ ਲਈ, ਅੱਖਾਂ ਤਾਂਹ ਨੂੰ ਚਾੜ੍ਹ ਲਈਆਂ।